ਸਤੀਸ਼ ਚੰਦਰ ਹੈ, ਇਸ ਦੇ ਦੋ ਸੌ ਉਨਾਸੀ ਪੇਜ ਦੇ ਉੱਪਰ ਗੁਰੂ ਸਾਹਿਬ ਦੀ ਸ਼ਹਾਦਤ ਦੇ ਜਿਹੜੇ ਕਾਰਨ ਲਿਖੇ ਨੇ, ਉਹ ਸਾਡੇ ਇਤਿਹਾਸ ਨੂੰ ਵਿਗਾੜਨ ਦੀ ਇੱਕ ਕੋਝੀ ਸਾਜ਼ਿਸ਼ ਹੈ। ਇਸ ਕਿਤਾਬ ਦੇ ਵਿੱਚ ਬੜਾ ਸਪਸ਼ਟ ਲਿਖਿਆ ਹੈ ਕਿ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਕਾਰਨ ਸੀ ਕਿ ਕੁਝ ਸਿੱਖਾਂ ਦਾ ਔਰ ਗੁਰੂ ਸਾਹਿਬ ਦਾ ਮੁਗਲਾਂ ਦੇ ਨਾਲ ਝਗੜਾ ਹੋ ਗਿਆ। ਉੱਥੇ ਝਗੜੇ ਤੋਂ ਬਾਅਦ ਉਸ ਵੇਲੇ ਦੀ ਮੁਗਲ ਅਦਾਲਤ ਵੱਲੋਂ ਗੁਰੂ ਨੂੰ ਜੁਰਮਾਨਾ ਕੀਤਾ ਗਿਆ। ਗੁਰੂ ਔਰ ਗੁਰੂ ਦੇ Sikh ਜੁਰਮਾਨਾ ਨਾ ਦੇ ਸਕੇ, ਸਿੱਟੇ ਵਜੋਂ ਗੁਰੂ ਨੂੰ ਕਤਲ ਕਰ ਦਿੱਤਾ ਗਿਆ। ਪਰ ਇੱਕ ਗੱਲ ਕੇਵਲ RSS ਦੀਆਂ ਕਿਤਾਬਾਂ ਤੱਕ ਸੀਮਤ ਨਹੀਂ, ਇਹ ਪੜ੍ਹਾਇਆ ਜਾ ਰਿਹਾ ਹੈ। ਔਰ ਸਭ ਤੋਂ ਵੱਧ ਤਰਾਸਦੀ ਦੀ ਉਦੋਂ ਗੱਲ ਹੈ ਜਦੋਂ ਸਾਡੇ ਆਪਣੇ ਧਰਮ ਦੇ, ਸਾਡੇ ਆਪਣੇ ਧਰਮ ਦੀਆਂ ਟਕਸਾਲਾਂ, ਸਾਡੇ ਧਰਮ ਦੀਆਂ ਧਾਰਮਿਕ ਜਥੇਬੰਦੀਆਂ ਔਰ ਸਰਮੌਰ ਜਥੇਬੰਦੀਆਂ ਵੱਲੋਂ ਛਪਵਾਈਆਂ ਜਾ ਰਹੀਆਂ ਕਿਤਾਬਾਂ ਦੇ ਵਿੱਚ ਐਸੇ ਹੀ ਸਿੱਟੇ ਜਿਹੜੇ ਨੇ, ਐਸੀ ਗਲਤ ਬਿਆਨੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਮਿਸਾਲ ਦੇ ਤੌਰ ਤੇ ਦਮਦਮੀ ਟਕਸਾਲ ਵੱਲੋਂ ਪ੍ਰਕਾਸ਼ਿਤ ਕਿਤਾਬ Rise and Fall of Khalistan Movement, ਜਿਹੜਾ ਵਿਚਾਰ ਸਤੀਸ਼ ਚੰਦਰ ਨੇ ਆਪਣੀ ਕਿਤਾਬ ਮਡੀਵਲ ਇੰਡੀਆ ਦੇ ਵਿੱਚ ਦਿੱਤਾ ਹੈ, ਬਿਲਕੁਲ ਉਸੇ ਤਰ੍ਹਾਂ ਦਾ ਹੀ ਖਿਆਲ ਇਸ ਕਿਤਾਬ ਦੇ ਲਿਖਾਰੀ ਨੇ Sikh ਸੰਸਥਾ ਵੱਲੋਂ ਪ੍ਰਕਾਸ਼ਿਤ ਕਿਤਾਬ ਦੇ ਵਿੱਚ ਦਿੱਤਾ ਹੈ ਔਰ ਪੰਨਾ ਨੌਂ ਦੇ ਉੱਪਰ ਲਿਖਦਾ ਹੈ ਕਿ ਗੁਰੂ ਸਾਹਿਬ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਤੋਂ ਪਹਿਲਾਂ ਦੋ ਲੱਖ ਦਾ ਜੁਰਮਾਨਾ ਕੀਤਾ ਗਿਆ, ਜਿਸ ਨੂੰ Sikh ਅਦਾ ਨਾ ਕਰ ਸਕੇ ਤੇ ਗੁਰੂ ਨੂੰ ਸ਼ਹੀਦ ਕਰ ਦਿੱਤਾ ਗਿਆ। ਗੱਲ ਇੱਥੋਂ ਤੱਕ ਸੀਮਤ ਨਹੀਂ ਕਿ ਇਹਨਾਂ ਸਰੋਤਾਂ ਦੇ ਵਿੱਚ ਚੰਦੂ ਨੂੰ ਦੋਸ਼ ਮੁਕਤ ਕਰ ਦਿੱਤਾ ਹੈ। ਗੱਲ ਹੋਰ ਵੀ ਅੱਗੇ ਵੱਧ ਜਾਂਦੀ ਹੈ ਜਦੋਂ ਤੁਸੀਂ ਹਿਸਟਰੀ ਆਫ ਇੰਡੀਆ ਨਾਂ ਦੀ ਇਸ ਕਿਤਾਬ ਨੂੰ ਵੇਖਦੇ ਹੋ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਸ਼ਮੀਮ ਤੇ ਕਿਸ਼ਨ ਵੱਲੋਂ ਲਿਖੀ ਹੋਈ ਇਹ ਕਿਤਾਬ ਬੀਏ ਪਾਰਟ ਵਨ ਨੂੰ ਪੜ੍ਹਾਈ ਜਾਂਦੀ ਹੈ, ਜਿਸ ਦੇ ਵਿੱਚ ਸੰਨ ਇੱਕ ਹਜ਼ਾਰ ਤੋਂ ਲੈ ਕੇ ਸਤਾਰਾਂ ਸੌ ਸੱਤ ਤੱਕ ਦਾ ਜ਼ਿਕਰ ਹੈ। ਜਹਾਂਗੀਰ ਦੀਆਂ ਸਿਫਤਾਂ ਨੇ, ਅਕਬਰ ਦੀਆਂ ਸਿਫਤਾਂ ਨੇ, ਸ਼ਿਵਾਜੀ ਮਰੱਟੇ ਦੀਆਂ ਸਿਫਤਾਂ ਨੇ ਔਰ ਗੁਰੂ ਕਾਲ ਦੇ ਨਾਲ ਸੰਬੰਧਿਤ, Sikh ਇਤਿਹਾਸ ਦੇ ਨਾਲ ਸੰਬੰਧਿਤ ਇੱਕ ਅੱਖਰ ਦਾ ਜ਼ਿਕਰ ਨਹੀਂ ਕੀਤਾ ਗਿਆ। ਔਰੰਗਜ਼ੇਬ ਦੀਆਂ ਸ਼ਿਵਾਜੀ ਮਰੱਟੇ ਦੇ ਨਾਲ ਜੰਗਾਂ ਦਾ ਜ਼ਿਕਰ ਹੈ, ਜਹਾਂਗੀਰ ਦੀਆਂ ਖੁਸਰੋ ਦੇ ਨਾਲ ਹੋਈਆਂ ਜੰਗਾਂ ਦਾ ਜ਼ਿਕਰ ਹੈ, ਜਹਾਂਗੀਰ ਦੇ ਰਾਜ ਪ੍ਰਬੰਧ ਦਾ ਜ਼ਿਕਰ ਹੈ, ਜਹਾਂਗੀਰ ਨੂੰ ਸ਼ਾਸਨ ਪ੍ਰਣਾਲੀ ਦਾ ਜ਼ਿਕਰ ਹੈ, ਉਸ ਦੀ ਨਿਆਂਪਾਲਿਕਾ ਦਾ ਜ਼ਿਕਰ ਹੈ, ਪਰੰਤੂ Sikh ਇਤਿਹਾਸ ਦੇ ਬਾਰੇ ਇੱਕ ਅੱਖਰ ਵੀ ਸ਼ਾਮਲ ਨਹੀਂ ਕੀਤਾ ਗਿਆ। ਤੇ ਜਿਹੜੀ ਤੁਸੀਂ ਆ ਅਗਲੀ ਕਿਤਾਬ ਵੇਖ ਰਹੇ ਹੋ, ਜਿਹੜੀ ਕਿ ਰਾਧਾ ਸੁਆਮੀ ਡੇਰਾ ਬਿਆਸ ਵਾਲਿਆਂ ਨੇ ਪਬਲਿਸ਼ ਕੀਤੀ ਹੈ, ਗੁਰੂ ਅਰਜਨ ਦੇਵ, ਇਸ ਦਾ ਲਿਖਾਰੀ ਮਹਿੰਦਰ ਸਿੰਘ ਜੋਸ਼ੀ ਹੈ ਔਰ ਇਹ ਚੌਥੇ ਪੰਨੇ ਦੇ ਉੱਪਰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਵੀ ਇਸੇ ਰੂਪ ਦੇ ਵਿੱਚ ਦਰਸਾਉਂਦਾ ਹੈ।
ਸੋ ਗੁਰੂ ਸਾਰਿਓ, ਇਹ ਜਿਹੜੀਆਂ ਪੁਸਤਕਾਂ ਜਿਨ੍ਹਾਂ ਦੇ ਵਿੱਚ ਸਾਡੇ ਇਤਿਹਾਸ ਨੂੰ ਵਿਗਾੜਿਆ ਜਾ ਰਿਹਾ ਹੈ, ਜੇਕਰ ਅਸੀਂ ਆਉਣ ਵਾਲੀ ਪੀੜ੍ਹੀ ਦੇ ਸਾਹਮਣੇ ਆਪਣੇ ਇਤਿਹਾਸ ਨੂੰ ਸਹੀ ਰੂਪ ਦੇ ਵਿੱਚ ਨਾ ਦਰਸਾਇਆ ਤਾਂ ਗੁਰੂ ਸਾਰਿਓ ਸਾਨੂੰ ਬਹੁਤ ਹੀ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਜਿਨ੍ਹਾਂ ਦੇ ਬਾਰੇ ਭੱਟ ਕਲਸਹਾਰ ਨੇ ਬੜਾ ਸੁੰਦਰ ਲਿਖਿਆ ਹੈ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਐਸਾ ਗੁਰੂ ਜਿਹੜਾ ਜਨਮ ਤੋਂ ਹੀ ਬ੍ਰਹਮ ਦੀ ਪਛਾਣ ਰੱਖਦਾ ਹੈ। ਔਰ ਦਬਸਤਾਨ ਮਜ਼ਾਹਿਬ ਦੇ ਵਿੱਚ ਮੋਹਸਿਨ ਫਾਨੀ ਨੇ ਉਸ ਵੇਲੇ ਦੀ ਸਿੱਖਾਂ ਦੀ ਚੜ੍ਹਤ ਨੂੰ ਬੜਾ ਸੁੰਦਰ ਰੂਪ ਦੇ ਵਿੱਚ ਬਿਆਨ ਦਿੱਤਾ ਹੈ। ਉਹ ਕਹਿੰਦਾ ਹੈ ਕਿ ਹਰ ਗੁਰੂ ਸਾਹਿਬ ਦੀ ਗੁਰਿਆਈ ਸਮੇਂ ਸਿੱਖਾਂ ਦੀ ਗਿਣਤੀ ਵੱਧਦੀ ਗਈ ਔਰ ਗੁਰੂ ਅਰਜਨ ਦੇ ਸਮੇਂ ਤਾਂ ਇੰਨੀ ਜ਼ਿਆਦਾ ਵੱਧ ਗਈ ਕਿ ਹਿੰਦੁਸਤਾਨ ਦੇ ਖਿੱਤੇ ਦੇ ਹਰ ਸ਼ਹਿਰ ਦੇ ਵਿੱਚ, ਹਰ ਨਗਰ ਦੇ ਵਿੱਚ, ਹਰ ਕਸਬੇ ਦੇ ਵਿੱਚ ਕੁਝ ਨਾ ਕੁਝ Sikh ਜ਼ਰੂਰ ਵਸ ਰਹੇ ਸਨ। ਤੇ ਗੁਰੂ ਦਾ ਇਹ ਵੱਧ ਰਿਹਾ ਤੇਜ ਪ੍ਰਤਾਪ ਗੁਰੂ ਘਰ ਦੇ ਦੋਖੀਆਂ ਨੂੰ ਚੰਗਾ ਨਹੀਂ ਸੀ ਲੱਗ ਰਿਹਾ। ਗੁਰੂ ਸਾਹਿਬ ਦੇ ਪਰਿਵਾਰ ਦੇ ਵਿੱਚ ਪਹਿਲੀ ਈਰਖਾ ਉਸ ਵੇਲੇ ਸ਼ੁਰੂ ਹੋ ਗਈ ਜਿਸ ਵੇਲੇ ਗੁਰਿਆਈ ਦੀ ਪੱਗ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦੇ ਦਿੱਤੀ ਗਈ। ਗੁਰੂ ਰਾਮਦਾਸ ਪਾਤਸ਼ਾਹ ਜੋਤੀ ਜੋਤ ਸਮਾਏ ਨੇ ਤੇ ਕੇਸਰ ਸਿੰਘ ਛਿੱਬਰ ਨੇ ਉਸ ਵੇਲੇ ਦਾ ਹਾਲ ਜਿਹੜਾ ਲਿਖਿਆ ਹੈ ਉਸ ਦੇ ਬਾਰੇ ਲਿਖਦਾ ਹੈ, ਸ੍ਰੀ ਚੰਦ ਸਾਹਿਬ ਜੀ ਪੱਗ ਭਿਜਵਾਈ, ਇੱਕ ਪਿਰਥੀਏ ਨੂੰ ਇੱਕ ਅਰਜਨ ਨੂੰ ਆਈ, ਮਰਨੇ ਦੀ ਪੱਗ ਪਿਰਥੀਏ ਬੱਧੀ, ਗੁਰਿਆਈ ਪੱਗ ਗੁਰੂ ਅਰਜਨ ਬੱਧੀ। ਬੇਸ਼ੱਕ ਕਿ ਕੇਸਰ ਸਿੰਘ ਛਿੱਬਰ ਨਾਂ ਦੇ ਇਸ ਲਿਖਾਰੀ ਨੇ, ਜਿਹੜਾ ਕਿ ਭਾਈ ਮਤੀ ਦਾਸ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ, ਇਸ ਨੇ ਵੀ ਇਤਿਹਾਸ ਨੂੰ ਵਿਗਾੜਨ ਦੇ ਵਿੱਚ ਔਰ ਬਿਪਰਵਾਦੀ ਰੰਗਤ ਦੇਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਪਰ ਇਸ ਦੇ ਵਿੱਚ ਜਿਹੜੀਆਂ ਕੁਝ ਸੱਚਾਈਆਂ ਵੀ ਨੇ, ਇੱਕ ਇਹ ਵੀ ਸੱਚਾਈ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਗੁਰਿਆਈ ਦੀ ਦਸਤਾਰ ਦੇ ਦਿੱਤੀ ਗਈ। ਪ੍ਰਿਥੀ ਚੰਦ ਬਹੁਤ ਸੜਿਆ, ਜਲਿਆ, ਬੁਰਾ ਹਾਲ ਹੋ ਗਿਆ। ਅਖੀਰ ਉਸਨੇ ਗੁਰੂ ਘਰ ਦੇ ਵਿਰੁੱਧ, ਗੁਰੂ ਪਾਤਸ਼ਾਹ ਦੇ ਖਿਲਾਫ ਵਿਉਂਤਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਨਿੱਤ ਨਵੀਂ ਵਿਉਂਤ ਘੜੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਗੁਰੂ ਨੂੰ ਵੱਧ ਤੋਂ ਵੱਧ ਤੰਗ ਕੀਤਾ ਜਾਵੇ। ਇੱਥੋਂ ਤੱਕ ਕਿ ਸੁਲਹੀ ਖਾਨ ਨੂੰ ਚੜ੍ਹਾ ਕੇ ਲੈ ਆਇਆ, ਸੁਲਭੀ ਖਾਨ ਨੂੰ ਚੜ੍ਹਾ ਕੇ ਲੈ ਆਇਆ। ਹੋਰ ਵੀ ਰਜਵਾੜਿਆਂ ਨੂੰ ਸ਼ਿਕਾਇਤਾਂ ਕੀਤੀਆਂ ਨੇ, ਪਰ ਗੁਰੂ ਸਾਹਿਬ ਗੁਰੂ ਘਰ ਦੇ ਉੱਪਰ ਚੜ੍ਹਾਈ ਕਰਨ ਆਇਆ ਸੁਲਭੀ ਖਾਨ ਆਪਣੇ ਹੀ ਇੱਕ ਸਾਥੀ ਹਸਨ ਅਲੀ ਦੇ ਹੱਥੋਂ ਮਾਰਿਆ ਗਿਆ। ਤੇ ਫਿਰ ਬਟਾਲੇ ਦੇ ਹਾਕਮ ਸੁਲਹੀ ਖਾਨ ਨੂੰ ਪ੍ਰਿਥੀ ਚੰਦ ਨੇ ਗੁਰੂ ਪਾਤਸ਼ਾਹ ਦੇ ਉੱਪਰ ਚੜ੍ਹਾਈ ਕਰਨ ਦਾ ਸੁਨੇਹਾ ਭੇਜਿਆ।
ਪਰ ਇਹ ਸੁਲਹੀ ਖਾਨ ਵੀ ਲਾਹੌਰ ਪਹੁੰਚ ਕੇ ਇਸ ਦਾ ਘੋੜਾ ਬੇਕਾਬੂ ਹੋ ਗਿਆ ਹੈ ਔਰ ਇੱਕ ਭੱਠੇ ਦੇ ਵਿੱਚ ਜਾ ਡਿੱਗਾ ਹੈ, ਜਿੱਥੇ ਇਸ ਦੀ ਸੜ ਕੇ ਮੌਤ ਹੋ ਗਈ ਹੈ। ਗੁਰੂ ਪਾਤਸ਼ਾਹ ਨੇ ਬੜਾ ਸੁੰਦਰ ਬਿਆਨ ਕੀਤਾ ਆਪਣੀ ਬਾਣੀ ਦੇ ਵਿੱਚ, ਸੁਲਹੀ ਤੇ ਨਾਰਾਇਣ ਰਾਖ, ਸੁਲਖੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨ ਪਾਕ, ਕਹੋ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ। ਸੁਲਹੀ ਖਾਨ ਗੁਰੂ ਤੱਕ ਨਹੀਂ ਪਹੁੰਚ ਸਕਿਆ, ਸੁਲਭੀ ਖਾਨ ਗੁਰੂ ਤੱਕ ਨਹੀਂ ਪਹੁੰਚ ਸਕਿਆ। ਅਖੀਰ ਉਸ ਵੇਲੇ ਦੇ ਜਲਾਲੂਦੀਨ ਅਕਬਰ ਦੇ ਜਰਨੈਲ ਬੀਰਬਲ ਤੱਕ ਇਹ ਸ਼ਿਕਾਇਤਾਂ ਪਹੁੰਚੀਆਂ ਨੇ। ਇਹ ਬੀਰਬਲ ਕੌਣ ਹੈ, ਇਸ ਦੇ ਬਾਰੇ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ। ਅਕਬਰ ਦੀ ਜਿਸ ਵੇਲੇ ਸ਼ਾਦੀ ਭਗਵਾਨ ਦਾਸ ਦੀ ਭਤੀਜੀ ਜੋਧਾਬਾਈ ਦੇ ਨਾਲ ਹੋਈ ਤਾਂ ਮਹੇਸ਼ ਦਾਸ ਨਾਂ ਦੇ ਇੱਕ ਬ੍ਰਾਹਮਣ ਨੂੰ ਦਾਜ ਦੇ ਵਿੱਚ ਦਿੱਤਾ ਗਿਆ। ਇਹੀ ਮਹੇਸ਼ ਦਾਸ ਬੀਰਬਲ ਅਖਵਾਇਆ। ਬੀਰਬਲ ਪੰਜਾਬ ਦੇ ਵਿੱਚ ਸੈਨਾ ਲੈ ਕੇ ਆਇਆ, ਲਾਹੌਰ ਦੇ ਨੇੜੇ ਪਹੁੰਚਿਆ ਤਾਂ ਪ੍ਰਿਥੀ ਚੰਦ ਨੇ ਸ਼ਿਕਾਇਤ ਕਰ ਦਿੱਤੀ ਹੈ ਗੁਰੂ ਪਾਤਸ਼ਾਹ ਦੇ ਖਿਲਾਫ। ਪ੍ਰਿਥੀ ਚੰਦ ਸ਼ਿਕਾਇਤ ਕਰਕੇ ਵਾਪਸ ਆ ਗਿਆ ਔਰ ਬੀਰਬਲ ਨੇ ਗੁਰੂ ਨੂੰ ਸੁਨੇਹਾ ਭੇਜ ਦਿੱਤਾ ਹੈ ਕਿ ਜਲਦੀ ਹੀ ਮੈਂ ਤੁਹਾਡਾ ਵੀ ਸਫਾਇਆ ਕਰ ਦੇਵਾਂਗਾ। ਪਰ ਗੁਰੂ ਨੂੰ ਸਫਾਏ ਦੀ ਗੱਲ ਕਰਨ ਵਾਲਾ ਬੀਰਬਲ ਦੁਬਾਰਾ ਵਾਪਸ ਨਾ ਆ ਸਕਿਆ। ਯੂਸਫ ਜਈਆਂ ਦੇ ਹੱਥੋਂ ਇਸ ਦਾ ਕਤਲ ਹੋਇਆ। ਗੁਰੂ ਘਰ ਦੀ ਪ੍ਰਸਿੱਧੀ ਵਧਦੀ ਜਾ ਰਹੀ ਹੈ ਔਰ ਹੌਲੀ ਹੌਲੀ ਅਨੇਕਾਂ ਹੀ ਲੋਕ Sikh ਧਰਮ ਦੇ ਵਿੱਚ ਆਉਣੇ ਸ਼ੁਰੂ ਹੋ ਗਏ। ਪੰਜਾਬ ਦੇ ਵਿੱਚ ਉਸ ਵੇਲੇ ਸਖੀ ਸਰਵਰ ਮਤ ਦਾ ਕਾਫੀ ਪ੍ਰਚਾਰ ਸੀ। ਸੋ ਜਿੱਥੇ ਪ੍ਰਿਥੀ ਚੰਦ ਘਰੋਂ ਵਿਰੋਧਤਾ ਕਰ ਰਿਹਾ ਗੁਰੂ ਘਰ ਦੀ, ਉੱਥੋਂ ਬਾਹਰ ਉਹ ਲੋਕਾਂ ਦੀ ਵਿਰੋਧਤਾ ਵੀ ਸ਼ੁਰੂ ਹੋ ਗਈ ਹੈ ਜਿਨ੍ਹਾਂ ਨੂੰ ਸਿੱਖੀ ਦੇ ਪ੍ਰਚਾਰ ਦੇ ਨਾਲ ਜਿਨ੍ਹਾਂ ਦੇ ਡੇਰਿਆਂ ਨੂੰ ਢਾਹ ਲੱਗਣੀ ਸ਼ੁਰੂ ਹੋ ਗਈ। ਸ਼ੇਖ ਫੱਤਾ, ਇਸ ਤੋਂ ਬਾਅਦ ਨਿਗਾਹਾ, ਇਸ ਤੋਂ ਬਾਅਦ ਕੰਗ ਮਾਈ, ਧੌਂਕਲ, ਇਹ ਕਈ ਪੀਰਖਾਨੇ ਸਨ ਜਿਨ੍ਹਾਂ ਦੇ ਵਿੱਚ ਅਕਸਰ ਇਸਲਾਮੀ ਧਰਮ ਦਾ ਪ੍ਰਚਾਰ ਕੀਤਾ ਜਾਂਦਾ ਸੀ। ਸਭ ਤੋਂ ਪਹਿਲੀ ਸੱਟ ਉਸ ਵੇਲੇ ਵੱਜੀ ਜਦੋਂ ਕੰਗਮਾਈ ਪਿੰਡ ਦੇ ਪਿੰਡ ਦੇ ਰਹਿਣ ਵਾਲੇ ਭਾਈ ਮੰਝ ਜੀ ਨੇ ਗੁਰੂ ਪਾਤਸ਼ਾਹ ਦੇ ਕੋਲੋਂ ਸਿੱਖੀ ਦੀ ਦਾਤ ਲਈ, ਜਿਹੜੇ ਪਹਿਲਾਂ ਕਿ ਪੀਰ ਨਿਗਾਹੇ ਵਾਲੇ ਦੇ, ਜਿਸ ਨੂੰ ਲੱਖਾਂ ਦਾ ਦਾਤਾ ਵੀ ਕਿਹਾ ਜਾਂਦਾ ਹੈ, ਉਸ ਦੇ ਚੇਲੇ ਸਨ। ਗੁਰੂ ਪਾਤਸ਼ਾਹ ਨੇ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ ਹੈ ਤੇ ਨਾਲ ਹੀ ਕਿਹਾ ਹੈ, ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥ ਜਗ ਲੰਘਣ ਹਾਰਾ। ਭਾਈ ਮੰਝ ਨੂੰ ਗਲੇ ਦੇ ਨਾਲ ਲਗਾਇਆ। ਸਖੀ ਸਰਵਰੀਏ ਬੜੇ ਸੜੇ ਬਲੇ ਨੇ। ਜਿਸ ਵੇਲੇ ਗੁਰੂ ਅਰਜਨ ਦੇਵ ਪਾਤਸ਼ਾਹ ਖਾਨਪੁਰ ਪਿੰਡ ਦੇ ਵਿੱਚ ਗਏ ਨੇ, ਉੱਥੋਂ ਦੇ ਸਖੀ ਸਰਵਰੀਆਂ ਨੇ ਗੁਰੂ ਸਾਹਿਬ ਦੀ ਵਿਰੋਧਤਾ ਕੀਤੀ ਹੈ। ਸਖੀ ਸਰਵਰ ਵੀ ਇਸਲਾਮ ਦੀ ਇੱਕ ਸ਼ਾਖਾ ਹੈ ਜਿਸ ਦੇ ਵਿੱਚ ਸ਼ਰੀਅਤ ਦੀਆਂ ਕੁਝ ਢਿੱਲਾਂ ਨੇ।
ਇਹ ਲੋਕ ਹੌਲੀ ਹੌਲੀ ਇੱਕ ਕੜੀ ਦਾ ਕੰਮ ਕਰਦੇ ਨੇ ਹੋਰਨਾਂ ਲੋਕਾਂ ਨੂੰ ਆਪਣੇ ਧਰਮ ਦੇ ਵਿੱਚ ਲੈ ਕੇ ਆਉਣ ਦੇ ਵਾਸਤੇ। ਉਹਨਾਂ ਦਿਨਾਂ ਦੇ ਵਿੱਚ ਹੀ ਅੰਮ੍ਰਿਤਸਰ ਜ਼ਿਲ੍ਹੇ 'ਚ ਤਰਨ ਤਾਰਨ ਦੇ ਨੇੜੇ ਪਿੰਡ ਪੱਖੋਕੇ ਦੇ ਨੇੜੇ ਸ਼ੇਖ ਫੱਤੇ ਦੀ ਕਬਰ ਬਣੀ ਹੋਈ ਹੈ। ਇਹ ਸ਼ੇਖ ਫੱਤਾ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤਰਨ ਤਾਰਨ ਸਾਹਿਬ ਦੀ ਉਸਾਰੀ, ਸਰੋਵਰ ਦੀ ਤਾਮੀਰ ਆਰੰਭ ਕਰ ਦਿੱਤੀ, ਤਾਂ ਇਸ ਇਲਾਕੇ ਤੇ ਵਸਣ ਵਾਲੇ ਸਖੀ ਸਰਵਰੀਏ ਗੁਰੂ ਘਰ ਦੇ ਵਿਰੋਧੀ ਬਣ ਬੈਠੇ।